ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸੁਲਤਾਨ। ਤੇ ਜਨਵਰੀ ਮਹੀਨੇ ਦੇ ਵਿੱਚ ਜੋ ਸੰਦੀਪ ਬਾਈ ਦੀ ਮੇਜਰ ਲੀਗ ਆ, ਉਹ ਸੀਜ਼ਨ ਸਟਾਰਟ ਹੋਣ ਜਾ ਰਿਹਾ ਤੇ ਮੈਂ ਵੀ ਖੇਡੂ ਸਾਰੇ ਮੈਚ ਤੇ ਹੋਰ ਵੀ ਜਿਹੜੇ ਪਲੇਅਰ ਬਾਹਰ ਖੇਡਣ ਗਏ ਹੋਏ ਤੇ ਸਾਰਾ ਸੀਜ਼ਨ ਸਮਾਪਤ ਕਰਕੇ ਇਸ ਸਾਲ ਪਹੁੰਚ ਰਹੇ ਹਨ ਸਾਰੇ ਨਾਮੀ ਪਲੇਅਰ। ਤੇ ਮੈਂ ਸਾਰੇ ਦਰਸ਼ਕ ਵੀਰਾਂ ਨੂੰ ਬੇਨਤੀ ਕਰਦਾ ਕਿ ਸਾਰੇ ਮੇਜਰ ਲੀਗ ਦੇ ਸਾਥ ਦਿਓ ਤੇ ਦੇਖਿਓ, ਇਸ ਸਾਲ ਅੱਗੇ ਨਾਲੋਂ ਵੀ ਤਕੜੇ ਮੈਚ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਬੱਡੀ ਸ਼ਹੀਦ ਸੰਦੀਪ ਨੰਗਲ ਅੰਬੀਆਂ ਦੀ ਅਗਵਾਈ ਵਾਲੀ ਖੇਡ ਸੰਸਥਾ ਮੇਜਰ ਲੀਗ ਆਪਣਾ ਖੇਡ ਸੀਜ਼ਨ ਦੋ ਹਜ਼ਾਰ ਪੱਚੀ ਲੈ ਕੇ ਜਨਵਰੀ ਤੋਂ ਮੈਚਾਂ ਦੀ ਸਟਾਰਟਿੰਗ ਹੋ ਰਹੀ ਹੈ ਤੇ ਸੰਦੀਪ ਬਾਈ ਦੀ ਵਰਸ਼ੀ ਤੇ ਚੌਦਾਂ ਮਾਰਚ ਨੂੰ ਜਿਹੜਾ ਸਮਾਪਤੀ ਸਮਾਗਮ ਮੇਜਰ ਲੀਗ ਦਾ ਹੋਵੇਗਾ। ਤੇ ਇਸ ਸਾਲ ਸਾਰੀਆਂ ਜਿੰਨੀਆਂ ਵੀ ਟੀਮਾਂ ਵਾ ਮੇਜਰ ਲੀਗ ਦੇ ਵਿੱਚ, ਪਿਛਲੇ ਸਾਲ ਵੀ ਤੇ ਕੁਝ ਨਵੀਆਂ ਟੀਮਾਂ ਵੀ ਜਿਹੜੀਆਂ ਐਂਟਰ ਹੋਈਆਂ, ਜਿਹੜੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਦੱਸ ਦਿੱਤੀਆਂ ਜਾਣਗੀਆਂ, ਤੁਸੀਂ ਖੇਡਦੀਆਂ ਦੇਖੋਗੇ। ਤੇ ਬਹੁਤ ਵਧੀਆ ਸਾਰੇ ਪਲੇਅਰ ਜਿਹੜੇ ਪਿਛਲੇ ਸਾਲਾਂ ਦੇ ਵਿੱਚ ਬਾਹਰ ਸੀਗੇ, ਨਹੀਂ ਇੰਡੀਆ ਪਹੁੰਚ ਸਕੇ, ਉਹ ਵੀ ਪਲੇਅਰ ਇਸ ਸਾਲ ਮੇਜਰ ਲੀਗ ਦੀਆਂ ਟੀਮਾਂ ਦੇ ਵਿੱਚ ਖੇਡਦੇ ਨਜ਼ਰ ਆਉਣਗੇ। ਮੇਜਰ ਲੀਗ ਕਬੱਡੀ ਫੈਡਰੇਸ਼ਨ ਘੱਟੋ ਘੱਟ ਚੌਦਾਂ ਤੋਂ ਪੰਦਰਾਂ ਟੀਮਾਂ ਇਹਦੇ ਵਿੱਚ ਜੋ ਖੇਡ ਰਹੀਆਂ ਨੇ ਇਸ ਟਾਈਮ। ਚੌਦਾਂ ਤੋਂ ਪੰਦਰਾਂ ਟੀਮਾਂ ਦੇ ਜਿਹੜੇ ਪ੍ਰਮੋਟਰ ਆ, ਉਹਨਾਂ ਦਾ ਸਾਰਿਆਂ ਦਾ ਸਹਿਯੋਗ ਆ। ਜਿਹੜੀਆਂ ਕਲੱਬਾਂ ਮੇਜਰ ਲੀਗ ਦੇ ਕੱਪ ਕਰਵਾਉਂਦੀਆਂ ਨੇ, ਉਹਨਾਂ ਦਾ ਸਾਰਿਆਂ ਦਾ ਸਹਿਯੋਗ ਹੈ। ਜਿੰਨ ਜੋ ਵੀ ਕਬੱਡੀ ਨੂੰ ਪਿਆਰ ਕਰਨ ਵਾਲਾ, ਉਹਦੇ ਹਰ ਇੱਕ ਦੇ ਸਹਿਯੋਗ ਦੇ ਨਾਲ ਇਹ ਚੱਲਦੀ ਆ। ਸੰਦੀਪ ਨੰਗਲ ਅੰਬੀਆਂ ਦੀ ਹਮੇਸ਼ਾ ਜਿਹੜੀ ਇਹ ਸੋਚ ਸੀਗੀ ਵੀ ਮੈਂ ਕਬੱਡੀ ਨੂੰ ਅੱਗੇ ਲੈ ਕੇ ਜਾਣਾ, ਇਹ ਸਾਡੇ ਸਾਰੇ ਭਰਾ ਉਹਨਾਂ ਉਹਦੀ ਸੋਚ ਨੂੰ ਅੱਗੇ ਲੈ ਕੇ ਜਾਣ ਦੇ ਲਈ ਸਾਰੀਆਂ ਟੀਮਾਂ ਦੇ ਪਲੇਅਰ, ਸਾਰੀਆਂ ਟੀਮਾਂ ਦੇ ਆਰਗੇਨਾਈਜ਼ਰ ਤੇ ਸਾਰੀਆਂ ਟੀਮਾਂ ਦੇ ਪ੍ਰਮੋਟਰ ਜਿਹੜੇ, ਉਹ ਸਾਰਿਆਂ ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ। ਸਾਥ।